ਦੇਖੋ, ਯੋਜਨਾਵਾਂ ਤਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ। ਹਮੇਸ਼ਾ ਹੀ ਨਗਰ ਕੌਂਸਲ ਲੋਕਾਂ ਦੇ ਪ੍ਰਤੀ ਜਿਸ ਤਰੀਕੇ ਨਾਲ ਜਵਾਬਦੇਹ ਹੈ ਅਤੇ ਸਾਰੇ ਸਾਡੇ ਪ੍ਰਧਾਨ ਜੀ, ਐਮ ਸੀ ਸਾਹਿਬਾਨ ਸਾਰੇ ਇਕੱਠੇ ਮਿਲ ਕੇ ਹਮੇਸ਼ਾ ਸ਼ਹਿਰ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਨੇ। ਅਤੇ ਅੱਜ ਇੱਥੇ ਸੀਵਰੇਜ ਦੀ ਬੜੀ ਸਮੱਸਿਆ। ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੈਸੇ, ਪਰ ਅਸਲੀਅਤ ਇਹ ਹੈ ਵੀ ਲਹਿਰਾ ਮੂਨਕ ਖਨੌਰੀ ਦੇ ਵਿੱਚ ਜਿਹੜੇ ਤਿੰਨੇ ਸੀਵਰੇਜ ਪਾਏ ਗਏ ਸੀ, ਉਹ ਇਸ ਤਰੀਕੇ ਨਾਲ ਪਾਏ ਗਏ ਅਤੇ ਵੋਟਾਂ ਦੇ ਮਕਸਦ ਨੂੰ ਸਾਹਮਣੇ ਰੱਖ ਕੇ ਪਾਏ ਗਏ ਤੇ ਬੜੀ ਤੇਜ਼ੀ ਦੇ ਨਾਲ ਵੀ ਕੰਮ ਚਲਾ ਦਿਓ, ਸਹੀ ਹੋਣ ਜਾਂ ਨਾ ਹੋਣ। ਤਾਂ ਉਹ ਸੀਵਰੇਜ ਸਹੀ ਢੰਗ ਦੇ ਨਾਲ ਕਿਤੇ ਵੀ ਕੰਮ ਨਹੀਂ ਕਰ ਰਹੇ, ਹਮੇਸ਼ਾ ਸੀਵਰੇਜ ਜਾਮ ਹੋ ਜਾਂਦੇ ਆ। ਹੁਣ ਪਿੱਛੇ ਸੀਵਰੇਜ ਇਸ ਤਰ੍ਹਾਂ ਜਾਮ ਹੋਏ, ਕਰੀਬ ਬਾਈ ਤੇਈ ਲੱਖ ਰੁਪਏ ਦੇ ਨਾਲ ਮਸ਼ੀਨਾਂ ਅੰਮ੍ਰਿਤਸਰ ਤੋਂ ਮੰਗਵਾਉਣੀਆਂ ਪਈਆਂ। ਸੋ ਇਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਉਹ ਲਹਿਰੀ ਨਗਰ ਕੌਂਸਲ ਦੀ ਹੈ। ਹੁਣ ਨਗਰ ਕੌਂਸਲ ਨੇ ਇਹ ਗੱਲ ਮਹਿਸੂਸ ਕਰਦੇ ਹੋਏ ਇੱਕ ਆਪਣੀ ਹੀ ਮਸ਼ੀਨ ਖਰੀਦ ਲਈ ਹੈ, ਸਕਸ਼ਨ ਮਸ਼ੀਨ ਹੈ ਉਹ, ਅਤੇ ਉਹ ਆਪਣੀ ਖਰੀਦ ਲਈ ਤਾਂ ਕਿ ਜੋ ਥੋੜ੍ਹੀ ਬਹੁਤ ਕਦੀ ਦਿੱਕਤ ਆਉਂਦੀ ਹੈ ਤਾਂ ਉਹ ਮਸ਼ੀਨ ਇੱਥੇ ਖੜ੍ਹੀ ਹੈ ਅਤੇ ਨਾਲ ਦੀ ਨਾਲ ਸਫਾਈ ਕਰ ਲਿੱਤੀ ਜਾਵੇ। ਇਸ ਤੋਂ ਇਲਾਵਾ ਇੱਕ ਮਸ਼ੀਨ ਦਿੜਬੇ ਖੜ੍ਹੀ ਹੈ, ਉਹ ਮਸ਼ੀਨ ਵੀ ਲੋੜ ਪੈਣ 'ਤੇ ਅਸੀਂ ਮੰਗਵਾ ਲੈਂਦੇ ਹਾਂ। ਅਤੇ ਪੰਜਾਬ ਸਰਕਾਰ ਵੱਲੋਂ ਬਿਆਲੀ ਕਰੋੜ ਰੁਪਈਏ ਦੀਆਂ ਮਸ਼ੀਨਾਂ ਖਾਸ ਤੌਰ 'ਤੇ ਸੀਵਰੇਜ ਦੀ ਸਫਾਈ ਦੇ ਲਈ ਕਿ ਮਸ਼ੀਨਾਂ ਹੀ ਸਫਾਈ ਕਰਨ ਅਤੇ ਆਦਮੀ ਜਾਂ ਸਫਾਈ ਕਰਮਚਾਰੀ ਸੀਵਰਮੈਨ ਜਿਹੜੇ ਹੈਗੇ ਆ, ਉਹਨਾਂ ਨੂੰ ਸੀਵਰੇਜ ਦੇ ਵਿੱਚ ਵੜਨਾ ਨਾ ਪਵੇ। ਬਿਆਲੀ ਕਰੋੜ ਰੁਪਈਏ ਦੀਆਂ ਮਸ਼ੀਨਾਂ ਪੰਜਾਬ ਸਰਕਾਰ ਵੱਲੋਂ ਪਰਚੇਜ ਕੀਤੀਆਂ ਜਾ ਰਹੀਆਂ ਨੇ ਅਤੇ ਛੇਤੀ ਜਿਹੜੀ ਵੀ ਨਗਰ ਕੌਂਸਲ ਹੈ, ਨਗਰ ਪੰਚਾਇਤ ਹੈ, ਜਿਹੀ ਜਿਹੀ ਮਸ਼ੀਨ ਦੀ ਜਿੱਥੇ ਲੋੜ ਹੈ ਉਹ ਮਸ਼ੀਨਾਂ ਉੱਥੇ ਅਲਾਟ ਕਰ ਦਿੱਤੀਆਂ ਜਾ ਰਹੀਆਂ।
ਇਸ ਤੋਂ ਇਲਾਵਾ ਸਫਾਈ ਦੇ ਲਈ ਪੱਚੀ ਰਿਕਸ਼ਾ ਰੇਹੜੀਆਂ ਜਿਹੜੀਆਂ ਉਹ ਵੀ ਅੱਜ ਆ ਗਈਆਂ ਨੇ, ਉਹ ਵੀ ਸਫਾਈ ਕਰਮਚਾਰੀਆਂ ਨੂੰ ਦਿੱਤੀਆਂ ਜਾਣਗੀਆਂ, ਕਿਉਂਕਿ ਸਫਾਈ ਕਰਮਚਾਰੀਆਂ ਦੇ ਲਈ ਜਦੋਂ ਕੋਈ ਇਨਫਰਾਸਟਰਕਚਰ ਜਾਂ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ ਤਾਂ ਸਫਾਈ ਸੰਭਵ ਨਹੀਂ ਹੁੰਦੀ, ਅਤੇ ਉਹ ਰੇਹੜੀਆਂ ਅੱਜ ਆਈਆਂ ਨੇ। ਇਸ ਤੋਂ ਇਲਾਵਾ ਪੰਜ ਟਾਟਾ ਏਸ, ਦੋ ਪਹਿਲਾਂ ਹੈਗੇ ਨੇ, ਪੰਜ ਜਿਹੜੀਆਂ ਹੋਰ ਉਹ ਇੱਥੇ ਆ ਰਹੀਆਂ ਨੇ, ਕੁੱਲ ਮਿਲਾ ਕੇ ਸੱਤ ਹੋ ਜਾਣਗੀਆਂ ਅਤੇ ਪੰਦਰਾਂ ਬਾਲਡ। ਇੱਕ ਦੋ ਬਾਲਡਾਂ ਦੇ ਵਿੱਚ ਇੱਕ ਟਾਟਾ ਏਸ ਹੈ ਜਿਹੜੀ ਉਹ ਪਹੁੰਚਿਆ ਕਰੇਗੀ, ਆਵਾਜ਼ ਮਾਰ ਕੇ ਕੂੜਾ ਜਿਹੜਾ ਉਹਦੇ 'ਚ ਲੋਕ ਪਾਇਆ ਕਰਨਗੇ। ਸੋ ਜਿੱਥੇ ਮੈਂ ਇਹ ਗੱਲਾਂ ਕਰ ਰਿਹਾ ਤਾਂ ਮੈਂ ਇਹ ਵੀ ਬੇਨਤੀ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਲੋਕਾਂ ਦੇ ਸਹਿਯੋਗ ਦੇ ਬਿਨਾਂ ਕੋਈ ਵੀ ਗੱਲ ਸੰਭਵ ਨਹੀਂ ਹੁੰਦੀ। ਹੁਣ ਲੋਕ ਗਿੱਲਾ ਅਤੇ ਸੁੱਕਾ ਕੂੜਾ ਜਿਹੜਾ ਉਹ ਵੀ ਮਿਕਸ ਕਰ ਦਿੰਦੇ ਆ, ਉਹ ਸਫਾਈ ਕਰਮਚਾਰੀਆਂ ਨੂੰ ਬੜੀ ਦਿੱਕਤ ਆਉਂਦੀ ਹੈ ਜਦੋਂ ਇਹ ਗੱਡੀਆਂ ਵੀ ਜਾਂਦੀਆਂ ਨੇ ਆਪਣਾ ਕੂੜਾ ਲੈਣ, ਤਾਂ ਜੇ ਸੁੱਕਾ ਅਤੇ ਗਿੱਲਾ ਅਲੱਗ-ਅਲੱਗ ਘਰਾਂ 'ਚ ਰੱਖੇ ਹੋਣ ਤਾਂ ਉੱਥੇ ਵੀ ਉਹਨਾਂ ਲਵੇ ਖਾਨੇ ਬਣੇ ਹੋਏ ਆ ਉੱਤੇ ਵੀ ਗਿੱਲਾ ਇੱਥੇ ਪਾਇਆ ਜਾਂਦਾ, ਸੁੱਕਾ ਇੱਥੇ ਪਾਇਆ ਜਾਂਦਾ, ਪਰ ਚੱਕ ਕੇ ਇਕੱਠਾ ਵਿੱਚ ਸੁੱਟ ਦਿੰਦੇ ਆ, ਬੜੀ ਦਿੱਕਤ ਆਉਂਦੀ ਹੈ। ਸੋ ਇਸ ਕਰਕੇ ਲੋਕਾਂ ਨੂੰ ਮੈਂ ਸਮਝਦਾ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇਹ 'ਚ ਕਰਨਾ ਕੁਛ ਨਹੀਂ, ਜੇ ਤਾਂ ਇਹ ਹੋਵੇ ਵੀ 'ਚ ਬਹੁਤ ਵੱਡੀ ਕਿਸੇ ਮਿਹਨਤ ਦੀ ਲੋੜ ਆ, ਕੋਈ ਮਿਹਨਤ ਦੀ ਲੋੜ ਨਹੀਂ। ਘਰ ਦਾ ਹੀ ਕੂੜਾ ਦੋ ਪਾਸੇ ਦੋ ਲਿਫਾਫੇ ਰੱਖ ਲਓ, ਇੱਕ ਉੱਧਰ ਪਾ ਦਿਓ ਅਤੇ ਇੱਕ ਉੱਧਰ ਪਾ ਦਿਓ। ਸੋ ਮੈਂ ਇਹ ਤੁਹਾਡੇ ਸਾਰਿਆਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਕਿ ਗਿੱਲਾ ਅਤੇ ਸੁੱਕਾ ਕੂੜਾ ਸਾਰੇ ਅਲੱਗ-ਅਲੱਗ ਰੱਖ ਕੇ ਹੀ ਸਫਾਈ ਕਰਮਚਾਰੀਆਂ ਦੇ ਹਵਾਲੇ ਕਰਨ। ਇਹਦੇ ਨਾਲ ਸੁਥਰਾ ਰੱਖਣਾ ਹਰ ਲਹਿਰਾ ਦੇ ਵਸਨੀਕ ਦੀ ਜ਼ਿੰਮੇਵਾਰੀ ਹੈ। ਸੋ ਸਾਰੇ ਆਪਦੀ ਜ਼ਿੰਮੇਵਾਰੀ ਨੂੰ ਸਮਝਣ, ਕਿਉਂਕਿ ਸਫਾਈ ਤੋਂ ਬਿਨਾਂ ਜਦੋਂ ਕਿਤੇ ਵੀ ਗੰਦਗੀ ਫੈਲਦੀ ਹੈ ਤਾਂ ਉੱਥੇ ਬਿਮਾਰੀਆਂ ਵੀ ਫੈਲਦੀਆਂ ਨੇ। ਸੋ ਸਫਾਈ ਜ਼ਰੂਰੀ ਹੈ ਅਤੇ ਸਾਰੀ ਨਗਰ ਕੌਂਸਲ ਇਸ ਗੱਲ 'ਤੇ ਲੱਗੀ ਹੈ ਕਿ ਇਸ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਵਧੀਆ ਰੱਖਿਆ ਜਾਵੇ।
ਸਰ, ਵਾਟਰ ਸਪਲਾਈ ਦੀ ਜਿਹੜੀ ਸਮੱਸਿਆ ਹੈਗੀ ਹੈ, ਉਹਦੇ ਵਾਸਤੇ ਕੀ ਗੱਲ?
ਵਾਟਰ ਸਪਲਾਈ ਦੀ ਸਮੱਸਿਆ ਮੈਂ ਸਮਝਦਾ ਇਹ ਵੀ ਕ੍ਰੀਏਟ ਕੀਤੀ ਹੋਈ ਹੈ। ਹੁਣ ਗੱਲ ਫਿਰ ਉਹੀ ਆ ਜਾਂਦੀ ਹੈ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ। ਹੁਣ ਪਿਛਲੀ ਸਰਕਾਰ ਨੇ ਨਹਿਰ ਤੋਂ ਪਾਣੀ ਲੈਣ ਦੀ ਸਕੀਮ ਕਰ ਲਈ ਕਿ ਵਾਟਰ ਸਪਲਾਈ ਦੇ ਲਈ ਨਹਿਰ ਤੋਂ ਅਸੀਂ ਮੋਗਾ ਲਾਵਾਂਗੇ, ਪਾਈਪਲਾਈਨ ਦਾ ਕੰਮ ਸ਼ੁਰੂ ਕਰਤਾ। ਔਰ ਠੇਕੇਦਾਰ ਨੂੰ ਪੇਮੈਂਟ ਨਹੀਂ ਕੀਤੀ, ਠੇਕੇਦਾਰ ਨੇ ਹਾਈ ਕੋਰਟ 'ਚ ਜਾ ਕੇ ਪੇਮੈਂਟ ਕਰਾ ਲਈ। ਜਦੋਂ ਸਾਡੀ ਸਰਕਾਰ ਬਣੀ, ਮੈਂ ਪਤਾ ਕੀਤਾ ਕਿ ਇਹ ਮਾਮਲਾ ਕੀ ਹੈ।
ਤਾਂ ਜਿਵੇਂ ਮੈਨੂੰ ਦੱਸਿਆ ਅਧਿਕਾਰੀਆਂ ਨੇ, ਹੁਣ ਨਹਿਰ ਤੋਂ ਮੋਗਾ ਲਾਉਣਾ, ਪਹਿਲਾਂ ਤਾਂ ਨਹਿਰ ਤੋਂ ਮੋਗਾ ਮਨਜ਼ੂਰ ਨਹੀਂ ਹੈ, ਪਹਿਲੀ ਗੱਲ। ਇਹ ਪਹਿਲਾਂ ਮਨਜ਼ੂਰ ਕਰਾਇਆ ਸੀ ਇਹਨਾਂ ਨੇ ਕਿਸੇ ਟਾਈਮ ਤੇ ਪੰਜ ਸੱਤ ਸਾਲ ਪਹਿਲਾਂ, ਉਹਦੀ ਕੋਈ ਵੈਲਿਡਿਟੀ ਨਹੀਂ। ਦੂਜਾ, ਨਹਿਰ ਹੈ ਜਿਹੜੀ ਉਹ ਨੀਵੀਂ ਹੈ, ਜਿੱਥੇ ਪਾਣੀ ਪੈਣਾ ਟੈਂਕ ਉਹ ਉੱਚੇ ਨੇ। ਹੁਣ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਇਹ ਕਿ ਕਿਸੇ ਨੇ ਇਹ ਵੀ ਨਹੀਂ ਸੋਚਿਆ ਕਿ ਜਿੱਥੇ ਅਸੀਂ ਪਾਣੀ ਪਾਉਣਾ ਉਹ ਤਾਂ ਉੱਚਾ ਹੈ, ਜਿੱਥੋਂ ਲੈਣਾ ਪਾਣੀ ਉਹ ਨੀਵਾਂ ਹੈ। ਫਿਰ ਮੈਂ ਕਹਿੰਦਾ ਕਰੋਗੇ ਕੀ? ਕਹਿੰਦੇ ਜੀ ਅਸੀਂ ਪਾਣੀ ਇਕੱਠਾ ਕਰਕੇ ਪੰਪਿੰਗ ਦੇ ਰਾਹੀਂ ਟੈਂਕਾਂ 'ਚ ਪਾਵਾਂਗੇ। ਮੈਂ ਪੁੱਛਿਆ, ਮੈਂ ਇਕੱਠਾ ਕਿੱਥੇ ਕਰੋਗੇ? ਕਹਿੰਦੇ ਜੀ ਉਹ ਅਸੀਂ ਫੋਰੈਸਟ ਡਿਪਾਰਟਮੈਂਟ ਕੋਲੋਂ ਜ਼ਮੀਨ ਲਵਾਂਗੇ। ਹਾਲੇ ਤੱਕ ਤੇ ਲਿੱਤੀ ਨਹੀਂ ਸੀ। ਕਹਿੰਦੇ ਲਵਾਂਗੇ। ਮੈਂ ਕਿਹਾ ਜੇ ਤੁਹਾਨੂੰ ਉਹ ਜ਼ਮੀਨ ਨਾ ਦੇਣ ਫਿਰ ਕੀ ਕਰੋਗੇ? ਕੋਈ ਜਵਾਬ ਨਹੀਂ ਸੀ। ਸੋ ਇਸ ਤਰ੍ਹਾਂ ਦੇ ਪੈਂਤੀ ਲੱਖ ਰੁਪਇਆ ਪਹਿਲਾਂ ਸਰਕਾਰ ਦਾ ਖਰਾਬ ਕੀਤਾ। ਉੱਥੇ ਪੋਸੀਬਲ ਹੀ ਨਹੀਂ ਸੀ। ਮੈਂ ਕਿਹਾ ਜੇ ਇੱਕ ਵਾਰੀ ਮੋਟਰ ਸੜ ਜੇ, ਜੇ ਇਨ ਕੇਸ ਤੁਸੀਂ ਪੰਪਿੰਗ ਦੇ ਵਿੱਚ ਕਾਮਯਾਬ ਵੀ ਹੋ ਜਾਓ, ਤਾਂ ਇੱਕ ਦਿਨ ਮੋਟਰ ਖਰਾਬ ਹੋ ਜੇ ਤਾਂ ਵੀਹ ਦਿਨ ਮੋਟਰ ਠੀਕ ਨਹੀਂ ਹੁੰਦੀ, ਫਿਰ ਪੰਪਿੰਗ ਰਾਹੀਂ ਪਾਣੀ ਅੱਗੇ ਕਿਵੇਂ ਪਾਉਂਗੇ? ਸੋ ਕੁੱਲ ਮਿਲਾ ਕੇ ਸਾਰਾ ਜਿਹੜਾ ਫਰਾਡ ਵੋਟਾਂ ਲੈਣ ਦੇ ਲਈ ਕਿ ਅਸੀਂ ਆਹ ਕੰਮ ਛੇੜਤਾ ਜੀ, ਅਸੀਂ ਨਹਿਰ 'ਚੋਂ ਪਾਣੀ ਲੈ ਕੇ ਸਾਰੇ ਲੋਕਾਂ ਨੂੰ ਦੇਵਾਂਗੇ, ਉਹ ਇਸ ਤਰੀਕੇ ਨਾਲ ਕੀਤਾ ਗਿਆ ਸੀ ਜਿਹੜਾ ਸਰਾਸਰ ਗਲਤ ਸੀ। ਹੁਣ ਅਸੀਂ ਕੀ ਕੀਤਾ, ਅਸੀਂ ਸਾਰੇ ਉੱਥੋਂ ਚੰਡੀਗੜ੍ਹ ਤੋਂ ਚੀਫ ਇੰਜੀਨੀਅਰ ਵੀ ਆਏ, ਵਾਟਰ ਸਪਲਾਈ ਦੇ ਸਾਰੇ ਅਧਿਕਾਰੀ ਆਏ ਥੇ। ਹੁਣ ਵਾਟਰ ਵਰਕਸ ਦੇ ਵਿੱਚ ਦੋ ਟੈਂਕ ਬਣੇ ਹੋਏ ਆ, ਦਿਆਲਪੁਰੇ ਰਜਵਾਹੇ ਦੇ ਰਾਹੀਂ ਪਾਣੀ ਆਉਂਦਾ, ਉਹ ਰਜਵਾਹਾ ਬਿਲਕੁਲ ਉੱਪਰ ਹੈ ਵਾਟਰ ਵਰਕਸ ਦੇ ਟੈਂਕਾਂ ਦੇ ਉੱਪਰ ਆ। ਹੁਣ ਉੱਥੇ ਹੀ ਇੱਕ ਨਵਾਂ ਟੈਂਕ ਬਣਾਉਣ ਦੀ ਪ੍ਰਪੋਜ਼ਲ ਹੈ ਕਿ ਉਸ ਤੀਜੇ ਟੈਂਕ ਦੇ ਵਿੱਚ, ਕਿਉਂਕਿ ਦਿੱਕਤ ਆਉਂਦੀ ਹੈ ਕੁਝ ਦਿਨਾਂ ਦੇ ਲਈ, ਉਹ ਤੀਜਾ ਟੈਂਕ ਬਣਾ ਕੇ ਉੱਥੇ ਪਾਣੀ ਸਟੋਰ ਕਰਕੇ ਲੋਕਾਂ ਨੂੰ ਸਪਲਾਈ ਕੀਤਾ ਜਾਊਗਾ। ਤੇ ਦੂਜਾ ਜਿਹੜਾ ਪਿੰਡ ਵਾਲੇ ਪਾਸੇ ਹੈ, ਇੱਕ ਟੈਂਕ ਬਣਿਆ ਹੋਇਆ ਸੱਤ ਲੱਖ ਲੀਟਰ ਜਾਂ ਛੇ ਲੱਖ ਲੀਟਰ ਦਾ ਟੈਂਕ ਬਣਿਆ ਹੋਇਆ, ਸ਼ਿਵ ਮੰਦਰ ਦੇ ਨਾਲ ਜਿਹੜਾ ਪਾਰਕ ਹੈ ਉਹਦੇ ਵਿੱਚ ਬਣਿਆ ਹੋਇਆ। ਉਹ ਟੈਂਕ ਦੇ ਵਿੱਚ ਪਾਣੀ ਭਰ ਕੇ ਹੁਣ ਪਾਈਪਲਾਈਨ ਦੇ ਰਾਹੀਂ ਜਿਹੜੀ ਰਾਮੇ ਵਾਲੀ ਕੂਈ ਤੇ ਉਸ ਦੇ ਨਾਲ ਜੋੜਿਆ ਜਾ ਰਿਹਾ, ਤਾਂ ਜੋ ਸ਼ਹਿਰ ਨੂੰ ਪਾਣੀ ਸਪਲਾਈ ਅਲੱਗ ਹੋ ਜਾਏ ਤੇ ਪਿੰਡ ਵਾਲੇ ਪਾਸੇ ਅਲੱਗ ਹੋ ਜਾਏ, ਸਾਰੀ ਪਾਣੀ ਦੀ ਸਪਲਾਈ ਪੂਰੀ ਹੋ ਜਾਊਗੀ। ਸੋ ਇਸ ਦੇ ਲਈ ਇਹ ਸਾਰੇ ਕੰਮ ਹੈ ਜਿਹੜੇ ਇਹ ਜੰਗੀ ਪੱਧਰ ਤੇ ਕੀਤੇ ਜਾ ਰਹੇ ਨੇ, ਜਿੱਥੇ ਵਾਟਰ ਸਪਲਾਈ ਦਾ ਤਾਲੁਕ ਹੈ।